ਪ੍ਰੀਤ ਨੇ ਆਪਣੇ ਪੇਕਿਆਂ ਦੀ ਗੱਲਾਂ ਦਾ ਤਾਂ ਯਕੀਨ ਮੰਨਿਆ ਨਹੀਂ ਤੇ ਫਿਰ ਜਦੋਂ ਉਹਨੇ ਆਪਣੇ ਕੰਨੀਂ ਸੁਣ ਲਿਆ ਤੇ ਫਿਰ ਉਸ ਨੂੰ ਯਕੀਨ ਹੋਇਆ। ਜਦੋਂ ਉਹ ਮਾਂ ਪੁੱਤ ਗੱਲਾਂ ਕਰ ਰਹੇ ਸੀ ਤਾਂ ਪ੍ਰੀਤ ਬਾਹਰ 'ਚ ਹੀ ਖੜ੍ਹ ਗਈ, ਕਿਉਂਕਿ ਉਹਨਾਂ ਮਾਂ ਪੁੱਤਾਂ ਨੂੰ ਪਤਾ ਨਹੀਂ ਸੀਗਾ ਕਿ ਪ੍ਰੀਤ ਆ ਗਈ ਹੈ। ਤੇ ਜਦੋਂ ਵਿੱਕੀ ਕਹਿੰਦਾ ਸੀ ਕਿ ਆਪਾਂ ਨੂੰ ਤਾਂ ਸੋਨੇ ਦੇ ਅੰਡੇ ਦੇਣ ਵਾਲੀ ਮੁਰਗੀ ਮਿਲ ਗਈ ਹੈ, ਆਪਾਂ ਨੂੰ ਤਾਂ ਉਹਦੇ ਤੱਕ ਮਤਲਬ ਆ, ਤੇ ਜਿਵੇਂ ਜਨਮ ਦਿਨ ਮਨਾਇਆ ਸੀ ਆਪਾਂ, ਗੱਡੀ ਲੈ ਕੇ ਆਂਦੀ ਆ, ਟਰੈਕਟਰ ਲੈ ਕੇ ਆਂਦਾ ਹੈ, ਅਲਮਾਰੀ ਆ ਗਈ ਆ, ਤਾਂ ਪ੍ਰੀਤ ਦੇ ਹੀ ਨਾਲ ਦੀ ਨਾਲ ਹੋਸ਼ ਉੱਡ ਗਏ, ਕਿਉਂਕਿ ਆਪਣੇ ਪੇਕਿਆਂ ਦੇ ਵਿੱਚ ਤਾਂ ਉਸਨੇ ਆਪਣੇ ਪੇਕਿਆਂ ਨੂੰ ਝੂਠਾ ਕਰ ਦਿੱਤਾ ਸੀ ਤੇ ਆਪਣੇ ਘਰ ਵਾਲੇ ਤੇ ਆਪਣੀ ਸੱਸ ਨੂੰ ਸਹੀ ਸਾਬਤ ਕਰ ਦਿੱਤਾ ਸੀ। ਤੇ ਵਿੱਕੀ ਵਿੱਕੀ ਤੇ ਉਸਦੀ ਮੰਮੀ ਦੇ ਹੋਸ਼ ਉਦੋਂ ਉੱਡੇ ਤੇ ਜਦੋਂ ਉਹ ਉਹਨਾਂ ਨੇ ਵੇਖਿਆ ਕਿ ਪਰਛਾਵਾਂ ਤੇ ਬਾਹਰ ਵਿੱਚ ਕੋਈ ਖੜ੍ਹਾ ਏ। ਤੇ ਉਦੋਂ ਮਾਂ ਪੁੱਤਾਂ ਦਾ ਧਿਆਨ ਪਹਿਲਾਂ ਤਾਂ ਪਿਆ ਨਹੀਂ ਪ੍ਰੀਤ ਵੱਲ ਤੇ ਫਿਰ ਉਹਨਾਂ ਦਾ ਧਿਆਨ ਪ੍ਰੀਤ ਵੱਲ ਪੈ ਗਿਆ। ਤੇ ਜਦੋਂ ਇਹਨਾਂ ਨੇ ਪ੍ਰੀਤ ਵੱਲ ਵੇਖਿਆ ਤਾਂ ਫਿਰ ਇਹ ਕਹਿਣ ਲੱਗੇ ਕਿ ਹਾਂ, ਤੂੰ ਕੀ ਗੱਲ ਹੋ ਗਈ, ਤੂੰ ਆ ਗਈ, ਤੂੰ ਗੁੱਸੇ ਹੋ ਕੇ ਆਈ ਆ? ਤਾਂ ਪ੍ਰੀਤ ਨੇ ਕਿਹਾ ਕਿ ਹਾਂ, ਮੈਂ ਗੁੱਸੇ ਹੋ ਕੇ ਆਈ ਹਾਂ, ਉਹ ਵੀ ਤੁਹਾਡੇ ਪਿੱਛੇ, ਕਿਉਂਕਿ ਤੁਹਾਡੇ ਪਿੱਛੇ ਤਾਂ ਮੈਂ ਆਪਣੇ ਪੇਕਿਆਂ ਦੇ ਨਾਲ ਲੜ ਕੇ ਆਈ ਹਾਂ, ਉਹ ਕਿਉਂਕਿ ਉਹਨਾਂ ਨੂੰ ਤੁਹਾਡੀਆਂ ਸਾਰੀਆਂ ਕਰਤੂਤਾਂ ਦਾ ਪਤਾ ਚੱਲ ਗਿਆ ਏ ਕਿ ਕਿਵੇਂ ਤੁਸੀਂ ਮੇਥੋਂ ਬਹਾਨੇ ਦੇ ਨਾਲ ਚੀਜ਼ਾਂ ਮੰਗਵਾਉਂਦੇ ਸੀ ਤੇ ਕਿਵੇਂ ਤੁਸੀਂ ਆਪਣਾ ਸਾਰਾ ਘਰ ਭਰ ਲਿਆ ਏ, ਤੁਸੀਂ ਜਨਮ ਦਿਨ ਦਾ ਵੀ ਮੈਨੂੰ ਝੂਠ ਬੋਲਿਆ ਏ, ਤੁਸੀਂ ਚਾਲ ਖੇਡੀ ਮੇਰੇ ਨਾਲ। ਤਾਂ ਵਿੱਕੀ ਕਹਿਣ ਲੱਗ ਗਿਆ, ਨਹੀਂ, ਉਹ ਤਾਂ ਅਸੀਂ ਉਹੀ ਗੱਲਾਂ ਕਰ ਰਹੇ ਸੀਗੇ, ਅਮਨ ਸਾਰਾ ਕੁਛ ਅਮਨ ਨੇ ਕੀਤਾ ਏ, ਤੇ ਅਮਨ ਦੇ ਸਿਰ ਭਾਂਡਾ ਫੋੜਨ ਲੱਗੇ ਸੀ। ਤਾਂ ਪ੍ਰੀਤ ਨੇ ਕਿਹਾ ਕਿ ਮੈਂ ਤੁਹਾਡੀਆਂ ਏ ਤੋਂ ਲੈ ਕੇ ਜ਼ੈਡ ਤੱਕ ਸਾਰੀਆਂ ਗੱਲਾਂ ਸੁਣ ਲਈਆਂ, ਮੈਨੂੰ ਤਾਂ ਐਂ ਸੀ ਕਿ ਤੁਸੀਂ ਮੈਨੂੰ ਪਿਆਰ ਕਰਦੇ ਹੋ, ਪਰ ਨਹੀਂ, ਤੁਸੀਂ ਤਾਂ ਮੇਰਾ ਫਾਇਦਾ ਚੱਕਿਆ ਏ ਤੇ ਤੁਸੀਂ ਮੈਨੂੰ ਆਪਣੀ ਗੱਲਾਂ ਦੇ ਵਿੱਚ ਲਾ ਕੇ ਮੇਰੇ ਪੇਕਿਆਂ ਤੋਂ ਕਿੰਨੀਆਂ ਚੀਜ਼ਾਂ ਮੰਗਵਾਈਆਂ ਏ। ਤੇ ਵਿੱਕੀ ਕਹਿੰਦਾ, ਫਿਰ ਤੂੰ ਲੈ ਆਉਂਦੀ, ਉਹਨਾਂ ਨੂੰ ਨਹੀਂ ਦਿਸਦਾ ਸੀਗਾ ਵੀ ਦੋ ਗੱਡੀਆਂ ਦੀ ਥਾਂ ਇੱਕ ਗੱਡੀ ਤੈਨੂੰ ਦੇ ਦਿੰਦੇ, ਤਾਂ ਮੈਂ ਫਿਰ ਕਿਵੇਂ ਨਾ ਕਿਵੇਂ ਕਰਕੇ ਚੀਜ਼ ਤਾਂ ਮੰਗਵਾਉਣੀ ਸੀ। ਤਾਂ ਪ੍ਰੀਤ ਨੇ ਕਿਹਾ ਕਿ ਤੁਸੀਂ ਤਾਂ ਮੇਰੇ ਭਰਾ ਭਰਜਾਈ ਨਾਲ ਵੀ ਰਿਸ਼ਤਾ ਤੁੜਵਾ ਤਾ, ਜਾਣੀ ਕਿ ਸੋਨੂੰ ਜੀਤਾ ਨਾਲ, ਮੇਰੀ ਸਕੀ ਭੂਆ ਨਾਲ ਵੀ ਤੁਸੀਂ ਮੇਰਾ ਵੈਰ ਪਵਾ ਲਿੱਤਾ ਏ। ਜਿਹੜੀ ਭੂਆ ਨੂੰ ਮੈਨੂੰ ਚਾਵਾਂ ਨਾਲ ਇੱਥੇ ਲੈ ਕੇ ਆਈ ਸੀ, ਤੁਸੀਂ ਤਾਂ ਉਹਨਾਂ ਦੇ ਘਰੇ ਮੈਨੂੰ ਜਾਣ ਜੋਗਾ ਵੀ ਨਹੀਂ ਛੱਡਿਆ। ਤਾਂ ਵਿੱਕੀ ਨੇ ਕਿਹਾ ਕਿ ਇੱਥੇ ਜ਼ਬਾਨ ਬੰਦ ਕਰ ਲੈ, ਜੇ ਬਾਹਲਾ ਬੋਲੀ ਤਾਂ ਤੇਰੀ ਜ਼ਬਾਨ ਖਿੱਚ ਦੂੰ। ਤਾਂ ਪ੍ਰੀਤ ਅੰਦਰ ਚਲੀ ਜਾਂਦੀ ਹੈ ਤੇ ਵਿੱਕੀ ਤੇ ਉਸਦੀ ਮੰਮੀ ਨੂੰ ਆਪਣੇ ਬਚਾਅ ਦਾ ਡਰ ਲੱਗਿਆ।